ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜਿਉਣ ਵਾਲਾ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਇਹਦੇ ਨਾਲ ਦੇ ਜੇ ਪਿੰਡਾਂ ਦੀ ਗੱਲ ਕਰੀਏ ਦੋਸਤੋ ਤਾਂ ਸਮਾਲਸਰ, ਬਾਘਾ ਪੁਰਾਣਾ ਸਾਈਡ ਤੋਂ ਜੇ ਆਉਣਾ ਹੋਵੇ, ਨਾਲ ਪਿੰਡ ਲੰਡੇ, ਘਣੀਏ ਵਾਲਾ, ਭਲੂਰ, ਪੰਜਗਰਾਈ, ਇਹ ਆਸ-ਪਾਸ ਦੇ ਪਿੰਡ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਥੋੜਾ ਜਿਹਾ ਇਹਨਾਂ ਦਾ ਥਾਂ ਘਰ ਦੀ ਬੈਕ ਸਾਈਡ ਦੇ ਉੱਤੇ ਤੇ ਇੱਥੇ ਇਹਨਾਂ ਕੋਲੇ ਗਾਵਾਂ ਘਰੇ ਰੱਖੀਆਂ ਹੋਈਆਂ। ਜਿੰਨੀ ਕੁ ਜਗ੍ਹਾ ਲਗਭਗ ਸੁੱਖ ਨਾਲ ਸਾਰੇ ਕੁੰਡੇ ਜਿਹੜੇ ਉਹ ਇਹਨਾਂ ਪਸ਼ੂਆਂ ਦੇ ਨਾਲ ਇਹਨਾਂ ਨੇ ਭਰੇ ਹੋਏ ਆ। ਅੱਜ ਇੱਕ ਇਹਨਾਂ ਨੇ ਜਰਸੀ ਵੈੜ ਵਿਕਾਊ ਕੀਤੀ ਹੈ ਜਿਹੜੀ ਪਹਿਲਾਂ ਤੁਹਾਨੂੰ ਦਿਖਾਈ ਹੈ, ਪਰ ਮੈਂ ਇੱਕ ਚੀਜ਼ ਨਾਲ ਜ਼ਰੂਰ ਦਿਖਾਉਣੀ ਚਾਹੂੰਗਾ ਵੀ ਉਸੇ ਗਾਂ ਦੀ ਇੱਕ ਵੈੜ ਬਾਈ ਜੀ ਹੋਰਾਂ ਕੋਲ ਅੱਗੇ ਬਰੀਡਿੰਗ ਵਾਸਤੇ ਇਹਨਾਂ ਕੋਲ ਰੱਖੀ ਹੋਈ ਹੈ। ਚੰਗੀ ਗਾਂ ਖਰੀਦਦੇ ਹੋ ਤਾਂ ਚੰਗੇ ਬੱਚੇ ਪਾਉਂਦੀ ਹੈ। ਸੋ ਅੱਜ ਤੁਹਾਨੂੰ ਇੱਕ ਬਰੀਡਿੰਗ ਵਾਲੇ ਪੱਖ ਤੋਂ ਜੇ ਕੋਈ ਵੀਰ ਕੰਮ ਕਰਨਾ ਚਾਹੁੰਦਾ ਤਾਂ ਜਰਸੀ ਦਿਖਾਊਂਗਾ, ਹਾਲਾਂਕਿ ਘਰੇ ਹੋਰ ਵੀ ਜਰਸੀ ਦੇ ਨਗ ਹੈਗੇ ਆ। ਸੋ ਇਹ ਵੈੜ ਜਿਹੜੀ ਬਾਈ ਜੀ ਹੋਰਾਂ ਨੇ ਵਿਕਾਊ ਕੀਤੀ ਹੈ, ਇਹਦੀ ਵੱਛੀ ਤੁਹਾਨੂੰ ਮੈਂ ਜਿਹੜੀ ਹੁਣ ਦਿਖਾ ਕੇ ਹਟਿਆ ਉਹ ਇਸੇ ਵੈੜ ਦੀ ਹੈ, ਕਿਉਂਕਿ ਆ ਕੇ ਪਹਿਲਾਂ ਗੱਲਾਂ ਬਾਤਾਂ ਕਰੀ ਦੀਆਂ ਤਾਂ ਉਦੋਂ ਪਤਾ ਲੱਗਾ ਵੀ ਇਹਦੀ ਵੈੜ ਬਾਈ ਜੀ ਹੋਰਾਂ ਨੇ ਘਰੇ ਰੱਖੀ ਹੋਈ ਹੈ। ਆਓ ਇਹਦੇ ਬਾਰੇ ਜਾਣਕਾਰੀ ਲਈਏ, ਤੋਰ ਕੇ ਤੁਹਾਨੂੰ ਦਿਖਾ ਦਿਆਂਗੇ। ਚੰਗੀ ਲੱਗੂ, ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਇੱਥੇ ਪਹੁੰਚੇ, ਸਾਹਮਣੇ ਦੇਖੇ ਤੇ ਆਪਦੀ ਤਸੱਲੀ ਕਰਕੇ ਖਰੀਦ ਲੇ। ਅੰਕਲ ਜੀ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਜਸਵੰਤ ਸਿੰਘ ਜੀ।
ਅੰਕਲ ਅੱਜ ਇੱਕ ਇਹ ਵੈੜ ਵਿਕਾਊ ਕੀਤੀ ਹੈ।
ਹਾਂਜੀ ਹਾਂਜੀ
ਪਹਿਲਾਂ ਤਾਂ ਇਹ ਥੋੜਾ ਜਿਹਾ ਮੈਨੂੰ ਇਹ ਲੱਗਾ ਜਿਵੇਂ ਪਸ਼ੂ ਦੇਖਿਆ ਥੋੜਾ ਜਰਸੀ ਦਾ ਸ਼ੌਂਕ ਵੱਧਦਾ ਤੁਹਾਨੂੰ?
ਹਾਂਜੀ ਹਾਂਜੀ। ਜਰਸੀ ਇੱਕ ਤਾਂ ਗਰਮੀ ਗੁਰਮੀ ਘੱਟ ਮੰਨਦੀਆਂ ਤੇ ਦੂਜੀ ਗੱਲ ਹੈ ਫੈਟ ਚੰਗੀ ਆਉਂਦੀ ਹੈ।
ਅੱਛਾ, ਠੀਕ ਹੈ।
ਇਹਦੀ ਜਿਹੜੀ ਫੈਟ ਹੈ ਛੇ ਚਾਰ ਤਕਰੀਬਨ, ਪਿਛਲੇ ਸਾਲ ਦੁੱਧ ਪਾਇਆ ਸੀ ਡੇਅਰੀ ਤੇ, ਛੇ ਚਾਰ ਦੇ ਕਰੀਬ ਆਈ ਹੈ।
ਹੂੰ ਅੱਛਾ ਠੀਕ ਹੈ, ਛੇ ਚਾਰ ਦੇ ਆਸ-ਪਾਸ ਆਈ ਹੈ।
ਹਾਂਜੀ ਹਾਂਜੀ।
ਜਗ੍ਹਾ ਜਿਹੜੀ ਉਹ ਤੰਗ ਹੈ ਇੰਨੇ ਕੁ ਥਾਂ 'ਚ ਫਿਰ ਇਹ ਮੇਰੇ ਖਿਆਲ
ਬਸ ਸਾਡੇ ਕੋਲ ਜਿੰਨੇ ਪਸ਼ੂ ਹੋਣਾ ਇੰਨੀ ਜਗ੍ਹਾ ਹੈ, ਜੇ ਇਹ ਸੂਪੀ ਤਾਂ ਸਾਡੇ ਅੱਗੇ ਬੰਨਣ ਨੂੰ ਥਾਂ ਹੈ ਨਹੀਂਗਾ।
ਹਾਂ ਅੱਛਾ ਠੀਕ ਹੈ, ਤਾਂ ਹੀ ਫਿਰ ਉਹਨੇ ਇਹਨੂੰ ਵਿਕਾਊ ਕੀਤਾ।
ਹਾਂਜੀ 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 ਹਾਂਜੀ।
ਇਹ ਕਿੰਨਵਾਂ ਸੂਆ ਸੂਣ ਲੱਗੀ ਹੈ ਜੀ?
ਇਹ ਦੂਜਾ ਸੂਆ ਸੂਣ ਲੱਗੀ ਹੈ ਜੀ।
ਪਹਿਲੇ ਸੂਏ ਘਰੇ ਸੀ, ਇਹਨੇ ਦੁੱਧ ਕਿੰਨਾ ਦਿੱਤਾ?
ਪਹਿਲੇ ਸੂਏ ਵੀਹ ਕਿਲੋ ਤੋਂ ਬਾਹਰ ਚੱਲੀ ਹੈ ਜੀ।
ਵੀਹ ਕਿਲੋ ਤੋਂ ਬਾਹਰ ਦਿੰਦੀ ਰਹੀ ਹੈ।
ਹਾਂਜੀ।
ਫੈਂਟ ਜਿਹੜੀ ਉਹ ਮਤਲਬ ਛੇ ਤੋਂ ਪਲੱਸ ਆਉਂਦੀ ਰਹੀ ਹੈ।
ਛੇ ਤੋਂ ਪਲੱਸ ਛੇ ਚਾਰ ਛੇ ਤਿੰਨ ਛੇ ਪੰਜ ਤੱਕ ਵੀ ਆਈ ਹੈ ਜੀ।
ਠੀਕ ਹੈ।
ਹਾਂਜੀ
ਅੱਛਾ, ਇੱਕ ਮੈਂ ਵੈੜ ਦਿਖਾਈ ਸੀ ਇਸ ਸਾਈਡ ਦੇ ਉੱਤੇ ਲਾਸਟ ਉੱਤੇ ਖੜੀ ਹੈ, ਉਹ ਇਸੇ ਗਾਂ ਦੀ ਹੈ?
ਹਾਂਜੀ। ਇਸੇ ਗਾਂ ਦੀ ਜੀ, ਇਸ ਤੋਂ ਪਹਿਲੇ ਸੂਏ ਦੀ ਹੈ।
ਪਹਿਲੇ ਸੂਏ ਦੀ ਹੈ।
ਹਾਂਜੀ।
ਠੀਕ ਹੈ। ਅੱਛਾ, ਉਹ ਉਮਰ ਅੰਦਾਜ਼ਾ ਉਹਦੀ ਹੁਣ ਕਿੰਨੀ ਹੋ ਗਈ ਹੋਣੀ ਹੈ?
ਉਹਦੀ ਤਕਰੀਬਨ ਸਾਢੇ ਬਾਰਾਂ ਮਹੀਨੇ ਪੌਣੇ ਤੇਰਾਂ ਮਹੀਨੇ ਜੀ, ਤੇ ਉਹਦੀ ਏ ਆਈ ਹੋ ਗਈ ਹੈ।
ਠੀਕ ਹੈ, ਸਾਢੇ ਬਾਰਾਂ ਪੌਣੇ ਤੇਰਾਂ ਮਹੀਨੇ ਉਮਰ ਏ ਆਈ ਹੋ ਗਈ ਉਹਦੀ।
ਹਾਂਜੀ ਹਾਂਜੀ।
ਠੀਕ ਹੈ। ਇਹਦਾ ਹੁਣ ਕਿੰਨੀ ਤਰੀਕ ਨੂੰ ਦਿਨ ਪੂਰੇ ਹੋ ਜਾਣਗੇ, ਕਿੰਨੇ ਦਿਨ ਲੈ ਜੂ ਸੂਣ ਚ?
ਇਹਦੇ ਹਜੇ ਦੋ ਤਿੰਨ ਦਿਨ ਰਹਿੰਦੇ ਜੀ।
ਦੋ ਤਿੰਨ ਦਿਨ ਹਜੇ ਲਊਗੀ।
ਹਾਂਜੀ।
ਅੱਛਾ, ਜਿਹੜਾ ਇਹਦੇ ਸੀਮਨ ਲੱਗਾ ਕੁਛ ਹੈ ਧਿਆਨ ਚ?
ਸੀਮਨ ਵਧੀਆ ਹੀ ਲੱਗਾ ਜੀ, ਸਰਕਾਰੀ ਸੀਮਨ ਲੱਗਾ, ਪਰ ਸਾਡੇ ਕੋਲੇ ਉਹਦਾ ਕੋਈ ਸਟਰਾ ਵਗੈਰਾ ਹੈ ਨਹੀਂਗਾ।
ਸਟਰਾ ਹੈ ਨਹੀਂ ਗੀ।
ਹਾਂਜੀ।
ਕੀ ਡਿਮਾਂਡ ਕਰਦੇ ਹੋ ਇਹਦੀ?
ਇਹਦੀ ਇੱਕ ਲੱਖ ਪੰਦਰਾਂ ਹਜ਼ਾਰ ਜੀ।
ਇੱਕ ਲੱਖ ਪੰਦਰਾਂ ਹਜ਼ਾਰ।
ਹਾਂਜੀ।
ਦੋਸਤੋ ਵੈੜ ਦੇਖਿਓ ਫੇਰ, ਲੰਬਾਈ ਵੈੜ ਦੀ ਫੁੱਲ ਹੈ, ਹਾਈਟ ਜਰਸੀ ਗਾਵਾਂ ਵਾਲੇ ਹਿਸਾਬ ਤੇ ਹੈ, ਮਜ਼ਬੂਤ ਢਾਂਚੇ ਦੀ ਹੈ। ਤੋਰ ਕੇ ਦਿਖਾਊਂਗਾ ਥੋੜਾ ਜਿਹਾ, ਕਿਉਂਕਿ ਵੀਡੀਓ ਬਣਾਉਣ ਆਉਣਾ ਸੀ ਤੇ ਇਸ ਸਾਈਡ ਤੇ ਬੈਠੀ ਰਹੀ ਤੇ ਭਲੂਣ ਦੂਜੇ ਪਾਸੇ ਗਈ ਵੀ ਹੈ। ਉਹ ਚੀਜ਼ ਤੁਸੀਂ ਵੈਸੇ ਆਪ ਦੇਖ ਵੀ ਲਓਗੇ, ਤੁਹਾਨੂੰ ਇਹ ਪਾਸਾ ਸਾਫ਼ ਵੀ ਦਿਸੂਗਾ। ਇੱਧਰਲਾ ਪਾਸਾ ਬਿਲਕੁਲ ਸਾਫ਼ ਹੈ ਕਿਉਂਕਿ ਇਹ ਉੱਪਰਲਾ ਪਾਸਾ ਸੀ ਤੇ ਜਿੱਧਰ ਬੈਠੀ ਰਹੀ ਭਲੂਣ ਦੂਜੇ ਪਾਸੇ ਜਾਣੀ ਸੀ। ਇਹ ਪਾਸਾ ਤੁਹਾਨੂੰ ਥੋੜਾ ਗਿੱਲਾ ਵੀ ਨਜ਼ਰ ਆਊਗਾ। ਸੋ ਕਿਉਂਕਿ ਬਹੁਤਾ ਚਿਰ ਹੁਣ ਰੁਕਿਆ ਨਹੀਂ ਜਾਣਾ, ਵੀਡੀਓ ਬਣਾ ਕੇ ਹੋਰ ਵੀ ਬਣਾਉਣੀਆਂ ਹੁੰਦੀਆਂ। ਇੱਕ ਲੱਖ ਤੇ ਪੰਦਰਾਂ ਹਜ਼ਾਰ ਰੇਟ ਹੈ। ਮਿਲਕਿੰਗ ਇਹ ਹੱਥੀਂ ਕਰਦੇ ਆ, ਮਿਲਕਿੰਗ ਮਸ਼ੀਨ ਮਿਲਕਿੰਗ ਮਸ਼ੀਨ ਤਾਂ ਨਹੀਂ ਲੱਗੀ ਮੇਰੇ ਖਿਆਲ?
ਹਾਂ, ਨਹੀਂ ਜੀ, ਹੱਥੀਂ ਕਰਨੀ ਮੈਂ।
ਠੀਕ ਹੈ। ਸੋ ਇਹ ਵੈੜ ਦੇਖ ਲਓ ਪਹਿਲਾਂ, ਪਰ ਮੈਂ ਇਹਦੀ ਵੱਛੀ ਫੇਰ ਤੁਹਾਨੂੰ ਦਿਖਾ ਦਿਆਂ। ਜਿਹਨੇ ਬਰੀਡਿੰਗ ਤੇ ਕੰਮ ਕਰਨਾ, ਜ਼ਰੂਰ ਦੇਖ ਲਿਆ ਕਰੋ ਕਿਹੜੀਆਂ ਗਾਵਾਂ ਚੰਗੇ ਬੱਚੇ ਪਾਉਂਦੀਆਂ। ਮੇਰੇ ਖਿਆਲ 'ਚ ਜੇ ਕਿਸੇ ਮੁਕਾਬਲੇ 'ਚ ਖੜੀ ਹੋਵੇ ਵੱਛੀ, ਵਿਨਰ ਦੀ ਆਪਾਂ ਗੱਲ ਨਹੀਂ ਕਰਦੇ, ਪਰ ਇਹ ਨਹੀਂ ਹੈ ਵੀ ਜੱਜ ਸਾਹਿਬਾਨ ਇਹਨੂੰ ਚੰਗੀ ਤਰ੍ਹਾਂ ਦੇਖਣਗੇ ਨਾ।
ਤੁਹਾਨੂੰ ਝੋਲੀ ਦਿਖਾਉਣੇ ਤੁਹਾਨੂੰ।
ਇੱਕੀ ਜ਼ੀਰੋ ਪੈਂਤੀ ਤੋਂ ਗੱਭਣ ਕਰਾਤੀ ਵੱਛੀ, ਸਾਲ ਕੁ ਦੇ ਆਸ-ਪਾਸ ਉਮਰ ਆ ਦੋਸਤੋ। ਥੱਲੋਂ ਝੋਲ ਦੇਖੋ ਕਰਮ ਵਾਲੀ ਦੀ, ਕਿਤੋਂ ਵੀ ਖੁੰਝੀ ਨਹੀਂ। ਇਹ ਵੱਛੀ ਵਿਕਾਊ ਨਹੀਂ ਗੀ, ਇੱਕ ਗੱਲ ਧਿਆਨ ਚ ਲਿਆ ਦਿਆਂ, ਕਿਉਂਕਿ ਸਰਫ ਛੱਡ ਦਿਓ ਜੀ, ਸ਼ੌਂਕੀਆ ਦਿਖਾ ਰਹੇ ਆ ਤੁਹਾਨੂੰ ਵੀ ਜੇ ਤੁਸੀਂ ਗਾਂ ਖਰੀਦਣੀ ਚਾਹੁੰਦੇ ਹੋ ਤੇ ਇਦਾਂ ਦੇ ਬੱਚੇ ਤੁਹਾਡੇ ਘਰੇ ਪੈਦਾ ਕਰੂਗੀ। ਇੱਕ ਲੱਖ ਤੇ ਪੰਦਰਾਂ ਹਜ਼ਾਰ ਰੇਟ ਹੈ। ਤੋਰ ਕੇ ਤੁਹਾਨੂੰ ਦਿਖਾਉਣੇ ਆ ਦੋਸਤੋ। ਦੋਸਤੋ ਇਸ ਸਾਈਡ ਤੇ ਤੁਹਾਨੂੰ ਤੋਰ ਕੇ ਦਿਖਾਉਣੇ ਆ ਇਹਨੂੰ। ਬਹੁਤ ਸੋਹਣੀ ਤਿਆਰ ਹੋਊਗੀ, ਹਜੇ ਦਿਨ ਇਹਨੇ ਲੈ ਜਾਣੇ ਆ, ਕੋਈ ਪੁੜਾ ਨਹੀਂ ਬਹੁਤਾ ਨਵਾਇਆ। ਢਾਂਚਾ ਬਹੁਤ ਸੋਹਣਾ ਦੋਸਤੋ, ਸਮੀ ਫੁੱਲ ਹੈ। ਹਵਾਨਾ ਦੇਖੋ ਕਰਮ ਵਾਲੀ ਦਾ, ਭਲੂਣ ਇੱਕ ਪਾਸੇ ਹੈਗੀ ਹੈ, ਉਹ ਤੁਹਾਨੂੰ ਦਿਸਦੀ ਹੋਣੀ ਹੈ, ਪਰ ਚੌੜਾਈ ਹਵਾਨੇ ਦੀ ਦੇਖਣ ਵਾਲੀ ਹੈ। ਫਿਕਸ ਬਿਲਕੁਲ ਹਵਾਨਾ ਰੱਖੂਗੀ, ਢਾਂਚਾ ਬਹੁਤ ਸੋਹਣਾ ਤੇ ਇਹ ਕਰਮ ਵਾਲੀ ਵੱਛੀ ਨੂੰ ਜਨਮ ਦੇਵੇ, ਵਾਧਾ ਕਰੂਗੀ ਜਿਹੜਾ ਵੀਰ ਖਰੀਦੂਗਾ, ਕਿਉਂਕਿ ਨਸਲ ਇਦਾਂ ਦੀ ਹੈ ਵੀ ਤੁਹਾਡਾ ਜਰਸੀ ਵਾਲਾ ਸ਼ੌਂਕ ਪੂਰਾ ਹੋਣਾ। ਬੰਨ੍ਹ ਕੇ ਰੱਖੇ ਹੋਏ ਪਸ਼ੂ ਤੰਗ ਜਗ੍ਹਾ ਦੇ ਵਿੱਚ, ਮਤਲਬ ਬਹੁਤੀ ਜ਼ਿਆਦਾ ਜਗ੍ਹਾ ਨਹੀਂ ਹੈ ਜਿੱਥੇ ਪਸ਼ੂ ਪਾਲਣ ਦਾ ਕੰਮ ਬਾਈ ਜੀ ਹੋਰੀ ਕਰਦੇ ਆ, ਪਰ ਪਸ਼ੂ ਸੋਹਣੇ ਆ, ਇਹਨਾਂ ਦੀ ਸਿਹਤ ਸੰਭਾਲ ਚੰਗੀ ਹੈ। ਗਰਮੀ ਇਹ ਘੱਟ ਬਾਈ ਜੀ ਹੋਰੀ ਦੱਸਦੇ ਆ ਮਨਾਉਂਦੀਆਂ, ਤਾਂ ਇਹਨਾਂ ਕੋਲੇ ਵਧੀਆ ਤਰੀਕੇ ਨਾਲ ਜਿਹੜਾ ਉਹ ਦੁੱਧ ਇਸ ਟਾਈਮ ਪੈਦਾ ਕਰ ਰਹੀਆਂ। ਸੋ ਇਹਨੂੰ ਤੁਸੀਂ ਫੇਰ ਦੇਖੋ, ਬਹੁਤ ਸੋਹਣੀ ਜਰਸੀ ਹੈ ਦੋਸਤੋ, ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਕਰ ਲਿਓ। ਨਾੜਾਂ ਹਵਾਨੇ ਦੇ ਉੱਤੇ ਬਹੁਤ ਹੈ। ਜੇ ਥੋੜਾ ਟਾਈਮ ਹੋਰ ਰੁਕ ਕੇ ਪੰਜ ਸੱਤ ਮਿੰਟ ਦਸ ਮਿੰਟ ਵੀਡੀਓ ਬਣਾਉਣੀ ਹੁੰਦੀ ਤਾਂ ਸ਼ਾਇਦ ਭਲੂਣ ਵੀ ਬਿਲਕੁਲ ਇੱਕੋ ਜਿਹੀ ਹੋ ਜਾਂਦੀ, ਪਰ ਇਹ ਕਈ ਵਾਰਾਂ ਪਸ਼ੂ ਥੋੜਾ ਟਾਈਮ ਲੈ ਜਾਂਦਾ ਸੈੱਟ ਕਰਨ ਤੇ, ਜਦੋਂ ਦੂਜੇ ਹੱਥ ਬੈਠੂ ਤਾਂ ਭਲੂਣ ਦੂਜੇ ਪਾਸੇ ਚਲੀ ਜਾਣੀ ਹੈ। ਬਾਕੀ ਪਾਸ ਤੁਸੀਂ ਆਪਦੇ ਹੱਥੀਂ ਕਰੋਗੇ ਇਹਨੂੰ ਤਾਂ ਤੁਹਾਨੂੰ ਇਹ ਕਲੀਅਰ ਹੋ ਜਾਣਾ। ਸੋ ਇਹ ਦੋਸਤੋ ਵੈੜ ਬਾਈ ਰੋਕ ਲਿਓ ਇੱਥੇ ਮਾੜਾ ਜਿਹਾ, ਜਿਹੜੀ ਵਿਕਾਊ ਸੀ ਉਹਦਾ ਢਾਂਚਾ ਤੁਸੀਂ ਫੇਰ ਦੇਖੋ, ਚੰਗੀ ਲੱਗੇ ਤਾਂ ਸੰਪਰਕ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਇੱਥੇ ਕਾਲ ਕਰ ਸਕਦੇ ਹੋ। ਧੰਨਵਾਦ।